ਸਮਾਲ ਇੰਡਸਟਰੀ ਐਸੋਸੀਏਸ਼ਨ ਫਗਵਾੜਾ ਦੀ 8ਵੀਂ ਜਨਰਲ ਬਾਡੀ ਦੀ ਮੀਟਿੰਗ ਸਥਾਨਕ ਹੋਟਲ ਵਿਖੇ ਹੋਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਉੱਘੇ ਬਿਜ਼ਨਸਮੈਨ ਅਤੇ ਸੁਖਜੀਤ ਸਟਾਰਚ ਮਿਲ ਦੇ ਮੈਨੇਜਿੰਗ ਡਾਇਰੈਕਟਰ ਕੇ ਕੇ ਸਰਦਾਨਾ ਤੇ ਭਾਰਤੀ ਇੰਜੀਨੀਅਰਿੰਗ ਗਰੁੱਪ ਦੇ ਮੈਨੇਜਿੰਗ ਡਾਇਰੈਕਟਰ ਵਿਕਾਸ ਉੱਪਲ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸਮੂਹ ਮੈਂਬਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਮੀਟਿੰਗ ਦੌਰਾਨ ਜਿੱਥੇ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਲਈ ਅਹਿਮ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਕੇ ਕੇ ਸਰਦਾਨਾ ਤੇ ਵਿਕਾਸ ਉੱਪਲ ਨੇ ਫਗਵਾੜਾ ਇੰਡਸਟਰੀ ਕਿਸ ਤਰ੍ਹਾਂ ਅੱਗੇ ਵਧ ਸਕਦੀ ਹੈ ਸੰਬੰਧੀ ਵੀ ਮੈਂਬਰਾਂ ਨੂੰ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਸਮਾਗਮ ਦੇ ਅੰਤ ਵਿੱਚ ਐਸੋਸੀਏਸ਼ਨ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਪ੍ਰਾਈਡ ਆਫ ਫਗਵਾੜਾ ਦਾ ਮਾਣ ਦਿੰਦਿਆਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ। ਇਸ ਦੌਰਾਨ ਸੰਸਥਾ ਦੇ ਮੈਂਬਰਾਂ ਨੇ ਆਏ ਹੋਏ ਪਤਵੰਤਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਇੰਦਰ ਖੁਰਾਨਾ, ਅਸ਼ੋਕ ਸੇਠੀ, ਪਵਨ ਕਾਲੜਾ, ਸੁਬੋਧ ਸੋਬਤੀ ਤੋਂ ਇਲਾਵਾ ਹੋਰ ਐਸੋਸੀਏਸ਼ਨ ਦੇ ਮੈਂਬਰ ਵੀ ਮੌਜੂਦ ਸਨ।
ਸਮਾਲ ਇੰਡਸਟਰੀਜ਼ ਐਸੋਸੀਏਸ਼ਨ ਦੀ 8th meeting ਅੱਜ ਸਥਾਨੀ ਇੱਕ ਹੋਟਲ ਦੇ ਵਿੱਚ ਅਰੇਂਜ ਕੀਤੀ ਗਈ ਔਰ ਉਹਦੇ ਵਿੱਚ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਕੁਲਦੀਪ ਸਰਦਾਨਾ ਜੀ, managing director Sukhjit Starch and Chemicals Limited, ਔਰ ਸ਼੍ਰੀ ਵਿਕਾਸ ਉੱਪਲ ਜੀ, ਮੈਨੇਜਿੰਗ ਡਾਇਰੈਕਟਰ ਭਾਰਤੀ ਇੰਜੀਨੀਅਰਿੰਗ ਗਰੁੱਪ ਫਗਵਾੜਾ ਹਾਜ਼ਰ ਹੋਏ ਔਰ ਇਸ ਮੀਟਿੰਗ ਦੇ ਵਿੱਚ ਉਹਨਾਂ ਨੇ ਬੜੇ ਹੀ ਅੱਛੇ ਢੰਗ ਨਾਲ ਫਗਵਾੜਾ ਦੀ ਇੰਡਸਟਰੀ ਕਿਸ ਤਰ੍ਹਾਂ ਗਰੋ ਕਰ ਸਕਦੀ ਆ, ਉਹਦੇ ਬਾਰੇ ਅੱਜ ਦੇ ਮੁੱਖ ਮਹਿਮਾਨ ਨੇ ਦੱਸਿਆ ਕਿ ਸਾਡੀ ਇੰਡਸਟਰੀ ਨੂੰ ਗਰੋਥ ਦੀ ਬਹੁਤ ਲੋੜ ਆ। ਫਗਵਾੜਾ ਕਾਫੀ ਪਿੱਛੇ ਰਹਿ ਗਿਆ ਹੈ ਇੰਡਸਟਰੀ ਦੇ ਮਾਮਲੇ ਵਿੱਚ ਔਰ ਨਵੀਆਂ ਟੈਕਨੀਕਸ, ਆਟੋਮੇਸ਼ਨ ਦੇ ਮਾਧਿਅਮ ਨਾਲ ਅਸੀਂ ਇਹਨੂੰ ਹੋਰ ਅੱਗੇ ਲੈ ਕੇ ਜਾਣਾ ਹੈ। ਉਹਨਾਂ ਨੇ ਬੜੀ ਇੰਸਪੀਰੇਸ਼ਨ ਦਿੱਤੀ ਸਾਰੇ ਮੈਂਬਰਸ ਨੂੰ ਕਿ ਅਸੀਂ ਆਪਣੇ ਫਗਵਾੜਾ ਪਿੱਛੇ ਕਿਉਂ ਰਹਿ ਰਿਹਾ, ਉਹਦੇ ਕਈ ਰੀਜ਼ਨਸ ਦੱਸੇ ਔਰ ਪੂਰਾ ਉਹਨਾਂ ਨੇ ਸਾਨੂੰ ਇੰਸਪਾਇਰ ਕੀਤਾ। ਸਾਨੂੰ ਕਿਸ ਤਰ੍ਹਾਂ ਅਸੀਂ ਅੱਗੇ ਆਉਣਾ ਹੈ, ਉਹਦੇ ਬਾਰੇ ਇੱਕ ਇੱਕ ਪੁਆਇੰਟ ਤੇ ਬੜੇ ਅੱਛੇ ਵਿਸਤਾਰ ਦੇ ਨਾਲ ਡਿਸਕਸ ਕੀਤਾ ਗਿਆ ਔਰ ਸਾਰੇ ਮੈਂਬਰਸ ਨੇ ਵੀ ਉਹਨਾਂ ਦਾ ਬਹੁਤ ਆਭਾਰ ਪ੍ਰਗਟ ਕੀਤਾ ਕਿ ਉਹ ਅੱਜ ਆਪਣਾ ਕੀਮਤੀ ਸਮੇਂ ਕੱਢ ਕੇ ਸਾਡੇ ਵਿੱਚ ਆਏ ਔਰ ਐਂਡ ਦੇ ਵਿੱਚ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਪੰਕਜ ਕੌੜਾ ਜੀ ਨੇ ਪ੍ਰਾਈਡ ਆਫ ਫਗਵਾੜਾ ਨਾਲ ਉਹਨਾਂ ਨੂੰ ਆਨਰ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਮੀਟਿੰਗ ਸਮਾਪਤੀ ਦੀ ਘੋਸ਼ਣਾ ਕੀਤੀ ਗਈ। ਔਰ ਸਾਡੇ ਅੱਜ ਇਸ ਮੀਟਿੰਗ ਦੇ ਵਿੱਚ ਸਾਡੇ ਬਹੁਤ ਹੀ ਸ਼ਹਿਰ ਦੇ ਐਸਟੀਮਡ ਗੈਸਟ ਸਾਡੇ ਵਿੱਚ ਪਹੁੰਚੇ। ਪ੍ਰਭਾਤ ਗਰੁੱਪ ਆਫ ਕੰਪਨੀ ਚੋਂ ਸ਼੍ਰੀ ਇੰਦਰ ਖੁਰਾਨਾ ਜੀ, ਕੈਮਲ ਗਰੁੱਪ ਦੇ ਵਿੱਚੋਂ ਸ਼੍ਰੀ ਪਵਨ ਕਾਲੜਾ ਜੀ, ਸ਼੍ਰੀ ਓਮ ਉੱਪਲ ਜੀ, ਸ਼੍ਰੀ ਅਸ਼ੋਕ ਸੇਠੀ ਜੀ ਔਰ ਸਾਡੇ ਸਮੋਕ ਸੋਬਤੀ ਜੀ, ਸੁਬੋਧ ਸੋਬਤੀ ਜੀ ਸਾਡੇ ਇਸ ਮੀਟਿੰਗ ਦੇ ਵਿੱਚ ਪਹੁੰਚੇ। ਬਾਕੀ ਸਾਡੇ ਮਹਿਮਾਨ ਸਾਰੇ ਇੱਥੇ ਪਹੁੰਚੇ। ਸ਼੍ਰੀ ਓਮ ਉੱਪਲ ਜੀ, ਓਪਲ ਗਰੁੱਪ ਤੋਂ ਸਾਰੇ ਇੱਥੇ ਪਹੁੰਚੇ ਔਰ ਸਾਰਿਆਂ ਦਾ ਐਂਡ ਦੇ ਵਿੱਚ ਆਉਣ ਵਾਲੇ ਸਾਰੇ ਮਹਿਮਾਨ ਦਾ ਪ੍ਰਧਾਨ ਜੀ ਨੇ ਧੰਨਵਾਦ ਕੀਤਾ ਔਰ ਮੀਟਿੰਗ ਸਮਾਪਤੀ ਦੀ ਘੋਸ਼ਣਾ ਕੀਤੀ। Thank you sir, thank you.
ਸਮਾਲ ਇੰਡਸਟਰੀ ਐਸੋਸੀਏਸ਼ਨ ਫਗਵਾੜਾ ਦੀ 8ਵੀਂ ਜਨਰਲ ਬਾਡੀ ਦੀ ਮੀਟਿੰਗ ਸਥਾਨਕ ਹੋਟਲ ਵਿਖੇ ਹੋਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਉੱਘੇ ਬਿਜ਼ਨਸਮੈਨ ਅਤੇ ਸੁਖਜੀਤ ਸਟਾਰਚ ਮਿਲ ਦੇ ਮੈਨੇਜਿੰਗ ਡਾਇਰੈਕਟਰ ਕੇ ਕੇ ਸਰਦਾਨਾ ਤੇ ਭਾਰਤੀ ਇੰਜੀਨੀਅਰਿੰਗ ਗਰੁੱਪ ਦੇ ਮੈਨੇਜਿੰਗ ਡਾਇਰੈਕਟਰ ਵਿਕਾਸ ਉੱਪਲ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸਮੂਹ ਮੈਂਬਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਮੀਟਿੰਗ ਦੌਰਾਨ ਜਿੱਥੇ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਲਈ ਅਹਿਮ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਕੇ ਕੇ ਸਰਦਾਨਾ ਤੇ ਵਿਕਾਸ ਉੱਪਲ ਨੇ ਫਗਵਾੜਾ ਇੰਡਸਟਰੀ ਕਿਸ ਤਰ੍ਹਾਂ ਅੱਗੇ ਵਧ ਸਕਦੀ ਹੈ ਸੰਬੰਧੀ ਵੀ ਮੈਂਬਰਾਂ ਨੂੰ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਸਮਾਗਮ ਦੇ ਅੰਤ ਵਿੱਚ ਐਸੋਸੀਏਸ਼ਨ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਪ੍ਰਾਈਡ ਆਫ ਫਗਵਾੜਾ ਦਾ ਮਾਣ ਦਿੰਦਿਆਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ। ਇਸ ਦੌਰਾਨ ਸੰਸਥਾ ਦੇ ਮੈਂਬਰਾਂ ਨੇ ਆਏ ਹੋਏ ਪਤਵੰਤਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਇੰਦਰ ਖੁਰਾਨਾ, ਅਸ਼ੋਕ ਸੇਠੀ, ਪਵਨ ਕਾਲੜਾ, ਸੁਬੋਧ ਸੋਬਤੀ ਤੋਂ ਇਲਾਵਾ ਹੋਰ ਐਸੋਸੀਏਸ਼ਨ ਦੇ ਮੈਂਬਰ ਵੀ ਮੌਜੂਦ ਸਨ।